ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਇਤਿਹਾਸ ਗਵਾਹ ਹੈ ਕਿ ਜਦੋਂ ਵੀ ਕਿਤੇ ਪੰਜਾਬ ਨੂੰ ਲੋੜ ਪਈ ਹੈ ਤਾਂ ਪੰਜਾਬੀਆਂ ਨੇ ਹੀ ਉਹਨਾਂ ਦਾ ਸਾਥ ਦਿੱਤਾ ਹੈ। ਜੇ ਗੁਰੂ ਦੇ ਸਿੰਘ, ਜੇ ਗੁਰੂ ਦੀ ਫੌਜ ਗੱਲ ਕਰੀਏ ਤਾਂ ਹਮੇਸ਼ਾ ਉਹੀ ਜਿਹੜੀ ਆ ਉਹ ਆ ਕੇ ਡਟਦੀ ਹੈ। ਜੇ ਇਸ ਵੇਲੇ ਗੱਲ ਕਰਦੇ ਹਾਂ ਤਾਂ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਜਿਹੜਾ ਜੂਝ ਰਿਹਾ ਹੈ, ਔਰ ਜੇ ਗੱਲ ਕਰਦੇ ਹਾਂ ਆ ਇਲਾਕੇ ਦੀ ਤਾਂ ਪੂਰਾ ਅੰਮ੍ਰਿਤਸਰ ਜ਼ਿਲ੍ਹੇ ਨੂੰ ਜਿਸ ਇਲਾਕੇ ਜਿਹੜੇ ਬੰਨ ਨੇ ਜਿਹੜਾ ਸੀਗਾ ਮਾਰ ਮਾਰੀ ਆ, ਉਹ ਆਹ ਵਾਲਾ ਬੰਨ ਹੈ। ਦਿਖਾ ਦਿੰਦੇ ਤੁਸੀਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਓ ਕਿ ਅਸੀਂ ਇਸ ਵੇਲੇ ਪਿੰਡ ਘੋਨੇਵਾਲ ਦੇ ਬੰਨ ਦੇ ਉੱਤੇ ਮੌਜੂਦ ਆ। ਇਹ ਉਹ ਪਾੜ ਹੈ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ ਦੀ ਤਬਾਹੀ ਦਾ ਮੰਜ਼ਰ ਬਣਿਆ ਸੀਗਾ, ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਬੰਨ ਹੀ ਜਿਹੜਾ ਉਹ ਬੰਨਣ ਵਾਸਤੇ ਜਿਹੜਾ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਅੱਜ ਉਹ ਪਹੁੰਚੀਆਂ ਹੋਈਆਂ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੈਕਾਰੇ ਲਗਾਉਂਦੇ ਹੋਏ ਜਿਹੜੇ ਇੱਥੇ ਗੁਰੂ ਦੇ ਜਿਹੜੇ ਸਿੰਘ ਨੇ ਉਹ ਜੈਕਾਰੇ ਲਾਉਂਦੇ ਹੋਏ ਜਿਹੜੇ ਗੁਰੂ ਦੀ ਫੌਜ ਜਿਹੜੀ ਹੈ ਕੰਮ ਕਰ ਰਹੀ ਆ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਉਹ ਤੁਸੀਂ ਵੇਖ ਸਕਦੇ ਹੋ ਗੁਰੂ ਦੀ ਲਾਡਲੀ ਫੌਜ ਹੀ ਕੰਮ ਆਉਂਦੀ ਹੈ ਜਦੋਂ ਕਦੇ।
ਬਾਬਾ ਜੀ, ਦਰਿਆ ਬੰਨ੍ਹਾਂਗੇ, ਦਰਿਆ ਬੰਨ੍ਹਾਂਗੇ, ਦਰਿਆ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਦਰਿਆ ਬੰਨ੍ਹਾਂਗੇ ਅਸੀਂ, ਦਰਿਆ ਬੰਨ੍ਹਾਂਗੇ। ਵਾਹਿਗੁਰੂ ਜੀ, ਸਾਡੇ ਘਰੀ ਕੁਛ ਵੀ ਨਹੀਂ ਹੈ। ਦਰਿਆ ਦਰਿਆ ਬੰਨ੍ਹਾਂਗੇ, ਦਰਿਆ ਬੰਨ੍ਹਾਂਗੇ ਜੀ ਕੱਲ ਨੂੰ। ਸਤਿ ਸ੍ਰੀ ਅਕਾਲ।
ਵੇਖ ਸਕਦੇ ਹੋ ਕਿ ਪੂਰਾ ਜੋਸ਼ ਹੈ ਇਹਨਾਂ ਨੂੰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਸਿੰਘਾਂ ਕੁਝ ਵੀ ਨਹੀਂ। ਇਹ ਸਾਡਾ ਪਿੰਡ ਕਤਲੇ ਆ ਜੀ, ਸਾਡੇ ਸਾਰੇ ਪਿੰਡ ਦੇ ਕਤਲੇ ਦੀ ਸੰਗਤ ਆਣ ਕੇ ਸੇਵਾ ਕਰਨ ਦੀ। ਵਾਹਿਗੁਰੂ ਜੀ, ਅਸੀਂ ਕਿਰਾਏ ਪਾ ਕੇ ਲਿਆਂਦੇ, ਸਾਡੀ ਪੇਸ਼ ਹੀ ਨਹੀਂ ਗਈ, ਸੰਗਤਾਂ ਹੀ ਸੰਗਤਾਂ ਹੀ ਕਿਰਾਏ ਫੇਰੀ ਜਾਂਦੀਆਂ ਨੇ।
ਵਾਹਿਗੁਰੂ।
ਇਹ ਸੰਗਤਾਂ ਦੇ ਵਾਹਿਗੁਰੂ ਕੁਝ ਵੀ ਨਹੀਂ ਆ, ਇਹ ਬੰਨ ਕੁਝ ਵੀ ਨਹੀਂ ਵਾਹਿਗੁਰੂ ਜੀ। ਮੈਂ ਸੰਗਤਾਂ ਨੂੰ ਅਪੀਲ ਕਰਦਾ, ਵੱਧ ਚੜ ਕੇ ਇਹਨਾਂ ਹਿੱਸਾ ਲਓ ਤੇ ਇਹਨੂੰ ਬੰਨ ਨੂੰ ਜਲਦੀ ਤੋਂ ਜਲਦੀ ਬੰਨੀਏ। ਬੋਲੇ ਸੋ ਨਿਹਾਲ।
ਅੰਮ੍ਰਿਤਸਰ ਨੂੰ ਜਿਹੜਾ ਵੀ ਮਾਰ ਪਈ ਪਿੰਡਾਂ ਨੂੰ, ਸਾਰੀ ਇਸ ਬੰਨ ਤੋਂ ਪਈ ਆ।
ਇਸੇ ਬੰਨ ਤੋਂ ਪਈ ਆ, ਇਸੇ ਬੰਨ ਤੋਂ ਹੀ ਮਾਰ ਪਈ ਸਾਰੀ। ਇਹ ਜੀ ਰੱਬ ਦਾ ਭਾਣਾ, ਕੋਈ ਚੱਕਰ ਨਹੀਂ, ਇਹ ਰੱਬ ਦਾ ਭਾਣਾ। ਇਹ ਇਹ ਅੱਜ ਕੋਈ ਨਵੀਂ ਮਾਰ ਸਾਨੂੰ ਪਈ ਐ, ਇਹ ਪੈਂਦੀਆਂ ਰਹਿਣੀਆਂ ਨੇ ਤੇ ਅਸੀਂ ਨਜਿੱਠਦੇ ਰਹਿਣਾ ਆ, ਨਜਿੱਠਦੇ ਰਹਿਣਾ ਆ। ਸਤਿ ਸ੍ਰੀ ਅਕਾਲ।
ਤੋ ਵੇਖ ਸਕਦੇ ਹੋ ਤੁਸੀਂ ਕਿ ਜਿਹੜੇ ਗੁਰੂ ਦੇ ਸਿੰਘ ਜਿਹੜੇ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਇਸ ਵੇਲੇ ਜਿਹੜੀਆਂ ਡਟੀਆਂ ਹੋਈਆਂ ਨੇ ਮੈਦਾਨ ਦੇ ਵਿੱਚ, ਔਰ ਇਹਨਾਂ ਵੱਲੋਂ ਜੈਕਾਰੇ ਛੱਡਦੇ ਹੋਏ ਜਿਹੜਾ ਆ ਉਹ ਇਸ ਕੰਮ ਨੂੰ ਪੂਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਜਿਹੜਾ ਇਸ ਦੀ ਦੂਰੀ ਜਿਹੜੀ ਆ, ਜਿਸ ਜਿਹੜਾ ਬੰਨ ਬਣ ਰਿਹਾ ਉਸ ਦੀ ਬਹੁਤ ਜ਼ਿਆਦਾ ਹੈ ਔਰ ਇਸ ਦੇ ਉੱਤੇ ਕਰੀਬ ਪੰਜ ਲੱਖ ਤੋਂ ਵਧੇਰੇ ਜਿਹੜਾ ਤੋੜਾ ਮਿੱਟੀ ਦਾ ਲੱਗ ਜਾਣਾ ਆ। ਪਰ ਜੇਕਰ ਗੱਲ ਕਰਦੇ ਆ ਇਹਨਾਂ ਸਿੰਘਾਂ ਦੀ ਤਾਂ ਇਹਨਾਂ ਦੇ ਵਿੱਚ
ਅਸੀਂ ਅਸੀਂ ਖੁਸ਼ੀ ਆ, ਸਾਡਾ ਤੁਬਕਾ ਖੂਨ ਦਾ ਇੱਥੇ ਬੰਨ ਵੱਜਣ ਡਿਆ ਆ, ਸਾਡੇ ਤੁਬਕੇ ਖੂਨ ਦੇ ਨਾਲੇ ਬੰਨ ਵੱਜਣ ਡੇ ਜੀ।
ਬਿਲਕੁਲ ਇਹ ਇਸ ਇਹ ਇਤਿਹਾਸ ਹੈ ਜੀ, ਤੁਸੀਂ ਇਤਿਹਾਸ ਬਣ ਰਹੇ ਹੋ।
ਅਸੀਂ ਮਤਲਬ ਕਿ ਮਰ ਜਾਣਾ ਆ, ਸਾਡੇ ਇਤਿਹਾਸ ਸਦਾ ਹੀ ਰਹਿਣੇ ਆ ਜੀ।
ਬਾਬਾ ਜੀ, ਮੌਕਾ ਮਿਲਿਆ ਇਤਿਹਾਸ ਸਿਰਜਣ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਸਾਨੂੰ ਦਸ ਬਾਰਾਂ ਦਿਨ ਹੋ ਗਏ ਆ, ਜਿੰਨੇ ਸੰਗਤ ਲੱਗੀ ਨਾ ਸਾਰੀ ਦਾ ਪੈਰ ਖਰਾਬ ਹੋ ਗਏ ਆ। ਬਹੁਤ ਜ਼ਿਆਦਾ ਧੰਨ, ਬਹੁਤ ਜ਼ਿਆਦਾ ਸੇਵਾ ਕਰ ਰਹੀ ਸੰਗਤ, ਬੜੇ ਧੰਨ ਮਨ ਆਪਦੇ। ਇਸ ਸੰਗਤਾਂ ਗਾੜੀ ਕੋਈ ਨਹੀਂਗਾ ਆੜਾ ਬੰਨ੍ਹਿਆ ਨਾ, ਇਹ ਕੋਈ ਜ਼ਿਆਦਾ ਨਹੀਂ ਨਾ ਗਾੜੀ, ਇਹ ਵੱਡੇ ਵੱਡੇ ਸਮੁੰਦਰ ਬਣ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਵਾ ਨਾਮ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਬੋਲੇ ਬੋਲੇ ਸੋ ਨਿਹਾਲ।
ਸੋ ਜਜ਼ਬਾ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵਿੱਚ ਜਜ਼ਬਾ ਜਿਹੜਾ ਪੂਰਾ ਬਰਕਰਾਰ ਹੈ। ਗੱਲਬਾਤ ਕਰਦੇ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਚੱਲੀਆਂ ਜੀ ਸੰਗਤਾਂ ਵੱਧ ਤੋਂ ਵੱਧ ਸੇਵਾਵਾਂ ਕਰਨ ਡੀਆਂ ਨੇ।
ਬਾਬਾ ਜੀ, ਇਹ ਭਾਈ ਕਰਨਾ ਭਾਈ ਸਤਨਾਮ ਸਿੰਘ, ਬਾਬਾ ਸਤਨਾਮ ਸਿੰਘ ਦੀ ਦੇਣ ਆ।
ਬੋਲੋ ਬੋਲੋ।
ਬਾਕੀ ਅਜੇ ਤੱਕ ਸਰਕਾਰ ਨੇ, ਮੋਦੀ ਸਰਕਾਰ ਨੇ ਜਾਂ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਦਰਬਾਰ ਇਹਦੇ ਦਰਿਆ ਦੇ ਬੰਨ ਵਾਸਤੇ। ਇਹ ਸਾਡਾ ਘੱਟ ਤੋਂ ਘੱਟ ਵੀ ਹਜ਼ਾਰ ਦੋ ਹਜ਼ਾਰ ਪਿੰਡ ਜਿਹੜਾ ਡੁੱਬ ਗਿਆ ਤੇ ਫਸਲਾਂ ਖਰਾਬ ਹੋ ਗਈਆਂ, ਡੰਗਰਾਂ ਨੂੰ ਬਿਮਾਰੀਆਂ ਚੱਲ ਗਈਆਂ, ਬੰਦਿਆਂ ਦੇ ਵੇਖ ਲਓ ਪੈਰ ਖਰਾਬ ਹੋ ਗਏ ਆ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਜਾਫਰਕੋਟ ਹੈ, ਨਾਮ ਮੇਰੇ ਹਰਭਜਨ ਸਿੰਘ ਆ। ਉੱਥੇ ਵੀ ਇਹ ਡੰਗਰ ਖਰਾਬ ਹੋ ਗਏ। ਵੱਧ ਤੋਂ ਵੱਧ ਇੱਥੇ ਦਵਾਈਆਂ ਦੀ ਲੋੜ ਆ, ਡੰਗਰਾਂ ਦੇ ਦਵਾਈਆਂ ਦੀ ਲੋੜ ਆ, ਜਿੰਨਾ ਕੋਈ ਵੱਧ ਚੜ ਕੇ ਦਵਾਈਆਂ ਦੀ।
ਅੱਜ ਗੁਰੂ ਦੀ ਫੌਜ, ਗੁਰੂ ਦੀ ਫੌਜ ਕੰਮ ਆਈ ਹੈ, ਗੁਰੂ ਦੀ ਫੌਜ ਡਟੀ ਹੈ।
ਗੁਰੂ ਦੀ ਫੌਜ ਡਟੀ ਆ, ਮਹਾਂਪੁਰਸ਼ਾਂ ਦੇ ਹੱਥ ਦੇ ਨਾਲ ਡਟੀ ਆ। ਪਹਿਲਾਂ ਹੀ ਅਸੀਂ ਜੰਗ ਦੇ ਨਾਲ ਬਾਰਡਰ ਤੇ ਲੜੇ ਆ, ਉਹ ਵੀ ਲੜਾਈ ਆਹ ਵੇਖੀ ਆ। ਉਹ ਉਹ ਨਾਲ ਫੌਜ ਦੇ ਨਾਲ ਰੋਟੀ ਪਾਣੀ ਰੋਟੀ ਪਾਣੀ ਖੜ ਕੇ ਅਸੀਂ ਉਹਨਾਂ ਦੇ ਨਾਲ ਵੀ ਡਟ ਕੇ ਮੁਕਾਬਲਾ ਕੀਤਾ। ਅੱਜ ਸੰਤਾਂ ਦੇ ਨਾਲ ਵੀ ਡਟ ਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਵੇਖ ਸਕਦੇ ਹੋ ਤੁਸੀਂ ਕਿ ਜਿਹੜਾ ਬੜੀ ਜੋਰਾਂ ਸ਼ੋਰਾਂ ਦੇ ਨਾਲ ਜਿਹੜੀ ਹੈ ਸੇਵਾ ਚੱਲ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰਫ ਤੋਂ ਜਿਹੜਾ ਮਿੱਟੀ ਦੇ ਤੋੜੇ ਭਰ ਕੇ ਜਿਹੜਾ ਟਰਾਲੀਆਂ ਦੇ ਵਿੱਚ ਲਿਆਂਦੇ ਜਾ ਰਹੇ ਆ, ਸੰਗਤਾਂ ਦੇ ਵੱਲੋਂ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਔਰ ਇਹ ਦੱਸਦੀ ਹੈ ਕਿ ਜਿਹੜਾ ਇਹ ਕੋਈ ਬੰਦੇ ਜਿਹੜੇ ਦਿਹਾੜੀ ਤੇ ਨਹੀਂ ਆਏ ਜਾਂ ਫਿਰ ਇਹ ਕਿਸੇ ਦੀ ਵੰਗਾਰ ਤੇ ਨਹੀਂ ਆਏ, ਇਹ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੇ ਗੁਰੂ ਦੀ ਸੇਵਾ ਵਾਸਤੇ, ਆਪਣੇ ਲੋਕਾਂ ਦੀ ਸੇਵਾ ਵਾਸਤੇ। ਬਾਬਾ ਜੀ, ਇੱਥੇ ਬੈਠੇ ਹੋ, ਇਤਿਹਾਸ ਸਿਰਜਣ ਜਾ ਰਹੇ ਹੋ ਤੁਸੀਂ। ਇਹ ਇਤਿਹਾਸ ਦੇ ਵਿੱਚ ਲਿਖਿਆ ਜਾਣਾ ਕਿ ਜਦੋਂ ਇਹ ਪਾੜ ਪਿਆ ਸੀਗਾ, ਇਹਨਾਂ ਸਿੰਘਾਂ ਨੇ ਮੋਰਚੇ ਲਾਏ ਸੀ।
ਹਾਂਜੀ, ਇਹ ਇੱਕ ਅਕਾਲ ਪੁਰਖ ਦੀ ਫੌਜ ਆ। ਇਹ ਅਕਾਲ ਪੁਰਖ ਪਰਮੇਸ਼ਰ ਆਪ ਹੀ ਕਰਦਾ ਸਭ ਕੁਝ। ਗੁਰੂ ਮਹਾਰਾਜ ਦੀ ਫੌਜ ਬਣਾਈ ਹੈ। ਸਿੱਖਾਂ ਨੂੰ ਹੁਕਮ ਦਿੱਤਾ ਸੇਵਾ ਕਰਨ ਦਾ, ਖਾਸ ਕਰਕੇ ਉਹਨਾਂ ਸਿੱਖਾਂ ਨੂੰ ਆਖਿਆ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਵੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਟਰਾਲੀਆਂ ਭਰ ਭਰ ਮਿੱਟੀ ਦੀਆਂ ਲਿਆਂਦੀਆਂ ਜਾ ਰਹੀਆਂ ਨੇ ਔਰ ਇਹ ਮਿੱਟੀ ਦੀਆਂ ਟਰਾਲੀਆਂ ਤੋਂ ਜਿਹੜੀ ਮਿੱਟੀ ਜਿਹੜੀ ਲਿਆਂਦੀ ਜਾਊਗੀ। ਔਰ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਜਿਹੜੀ ਆ ਉਹ ਹੁੰਮ ਹੁਮਾ ਕੇ ਕੀਤੀ ਜਾ ਰਹੀ ਆ ਔਰ ਤਸਵੀਰਾਂ 'ਚ ਸਾਫ਼ ਬਿਆਨ ਕਰਦੀ ਆ। ਇਹ ਉਹ ਬੰਨ ਆ ਜਿਸ ਨੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਨੂੰ ਢਾਹ ਲਾਈ ਸੀ ਔਰ ਅੰਮ੍ਰਿਤਸਰ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ ਜਾਂ ਦੁਬਾਰਾ ਪਾਣੀ ਆਇਆ, ਉਹ ਇਸ ਬੰਨ ਦੇ ਰਾਹੀਂ ਆਇਆ। ਔਰ ਇਹ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਘੋਨੇਵਾਲ ਦੀਆਂ, ਜਿਹੜਾ ਰਮਦਾਸ ਵਾਲੀ ਸਾਈਡ ਤੋਂ ਪਹਿਲਾ ਪਿੰਡ ਹੈ ਜਿਹੜਾ ਜਿਸ ਨੇ ਸਭ ਤੋਂ ਪਹਿਲਾਂ ਨੁਕਸਾਨ ਕੀਤਾ ਸੀਗਾ। ਔਰ ਇਸ ਪਿੰਡ ਦੇ ਕਰਕੇ ਜਿਹੜਾ ਪੂਰੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਆ ਸਾਰੇ ਪਿੰਡ ਜਿਹੜੇ ਆ ਇਸ ਇਸ ਦੇ ਕਹਿਰ ਦੇ ਵਿੱਚ ਡੁੱਬੇ ਨੇ। ਔਰ ਸਿੰਘਾਂ ਦਾ ਤੁਸੀਂ ਹੌਸਲਾ ਵੇਖ ਲਓ, ਸਿੰਘਾਂ ਨੇ ਜੈਕਾਰੇ ਲਾ ਕੇ ਅੱਜ ਦੱਸ ਦਿੱਤਾ ਕਿ ਚਾਹੇ ਕੋਈ ਵੀ ਵੱਡੀ ਮਾਰ ਹੋਵੇ, ਇਹਨਾਂ ਵਾਸਤੇ ਕੁਝ ਨਹੀਂ ਹੈ। ਔਰ ਜੇਕਰ ਸਮਾਂ ਆਉਂਦਾ ਤਾਂ ਇਹ ਜਿਹੜਾ ਆ ਉਹ ਇਹਨਾਂ ਦੇ ਬੰਨ, ਅਜਿਹੇ ਬੰਨ, ਕਈ ਬੰਨ ਜਿਹੜੇ ਆ ਬੰਨ ਦੇਣਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵੀ ਕਿਤੇ ਲੋੜ ਪਈ ਹੈ ਤਾਂ ਸਿੰਘਾਂ ਨੇ ਮੋਰਚਾ ਸਾਂਭਿਆ ਔਰ ਇਹ ਕਾਰ ਸੇਵਾ ਵਾਲੇ ਬਾਬਾ ਜੀ ਨੇ ਜਿਹੜੇ ਗੁਰੂ ਕਾ ਬਾਗ ਵਾਲੇ, ਇਹਨਾਂ ਵੱਲੋਂ ਜਿਹੜਾ ਇਹ ਮੋਰਚਾ ਸਾਂਭਿਆ ਗਿਆ ਹੈ। ਬਾਬਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਜਦੋਂ ਵੀ ਲੋੜ ਪਈ ਹੈ ਸਿੰਘਾਂ ਨੇ ਮੋਰਚਾ ਸਾਂਭਿਆ। ਅੱਜ ਜੇ ਮੰਨ ਲਓ ਸੀਨੇ ਦੇ ਉੱਤੇ ਜੇਕਰ ਪਾਣੀ ਪਾਣੀ ਜਿਹੜਾ ਨਿਕਲ ਰਿਹਾ ਇਧਰੋਂ ਦੀ ਸੀਨਾ ਚੀਰ ਕੇ ਰਾਵੀ ਦਾ ਜੇਕਰ ਪਾਣੀ ਅੰਮ੍ਰਿਤਸਰ ਦਾ ਨੁਕਸਾਨ ਕੀਤਾ, ਤਾਂ ਤੁਸੀਂ ਵੇਖ ਸਕਦੇ ਕਿ ਅੱਜ ਫੇਰ ਜਿਹੜਾ ਗੁਰੂ ਦੀ ਫੌਜ ਜਿਹੜੀ ਹੈ ਲੱਗੀ ਹੈ ਸੇਵਾ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ?
ਠੀਕ ਠਾਕ ਬੋਲਦੇ ਸੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਹਜ਼ਾਰਾ ਸਿੰਘ ਜੀ, ਧੰਨ ਧੰਨ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਇਹ ਤੁਸੀਂ ਬੰਨ ਦਾ ਜੋ ਬੰਨ ਦੀ ਸੇਵਾ ਚੱਲ ਰਹੀ ਆ, ਇਹ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਆ। ਸੰਗਤਾਂ ਦਾ ਸਹਿਯੋਗ ਬਹੁਤ ਮਿਲ ਰਿਹਾ। ਇਹ ਬੰਨ ਜਿਹੜਾ ਇਹ ਤਿਆਰ ਕਰਕੇ ਇਸ ਮਹਾਂਪੁਰਸ਼ ਛੱਡਣਗੇ।
ਗੁਰੂ ਜੀ, ਵੇਖਿਆ ਇੱਥੇ ਕਿ ਜਿਹੜਾ ਜਿੰਨੇ ਵੀ ਸਿੰਘ ਲੱਗੇ ਬੜੇ ਜੋਸ਼ 'ਚ, ਬੜੇ ਉਤਸ਼ਾਹ 'ਚ ਆ। ਦੁੱਧ ਦੇ ਲੰਗਰ ਲੱਗੇ ਹੋਏ ਆ ਇੱਥੇ ਇਹਨਾਂ ਦੇ ਵਾਸਤੇ, ਖਾਣ ਪੀਣ ਨੂੰ ਰਸਦਾਂ ਆਈਆਂ ਹੋਈਆਂ ਨੇ। ਪੂਰੀ ਚੜ੍ਹਦੀ ਕਲਾ ਵਾਲੇ ਸਿੰਘ ਆ ਔਰ ਉਹਨਾਂ ਦੇ ਵਿੱਚ ਵੇਖਿਆ ਪੂਰਾ ਜੋਸ਼ ਹੈ ਇਸ ਵੇਲੇ।
ਹਾਂਜੀ ਹਾਂਜੀ, ਬਹੁਤ ਸੰਗਤਾਂ ਦਾ ਸਹਿਯੋਗ ਆ ਜੀ। ਕੋਈ ਦੁੱਧ ਲੈ ਕੇ ਆਇਆ, ਕੋਈ ਬਹੁਤ ਰਸਦਾਂ ਆਈਆਂ ਨੇ, ਠੰਡੇ ਆਏ ਆ ਸੰਗਤਾਂ ਵਾਸਤੇ।
ਹੋਰ ਬਿਸਕੁਟ ਆਏ ਆ, ਮਠਿਆਈਆਂ ਆਈਆਂ, ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰੋਬਾਰ ਚੱਲਣ ਆ ਜੀ।
ਬਿਲਕੁਲ ਜੀ, ਤਸਵੀਰਾਂ 'ਚ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬੰਨ ਦਾ ਕੰਮ ਚੱਲ ਰਿਹਾ, ਔਰ ਜਦੋਂ ਵੀ ਪੀੜ ਪਈ ਹੈ ਪੰਜਾਬ ਦੇ ਉੱਤੇ ਤਾਂ ਪੰਜਾਬੀਆਂ ਨੇ ਹੀ ਜਿਹੜਾ ਹੈ ਸਾਥ ਦਿੱਤਾ ਹੈ। ਔਰ ਜਿਹੜੀ ਗੁਰੂ ਕੀ ਫੌਜ ਆ, ਉਹ ਹਮੇਸ਼ਾ ਜਿਹੜੀ ਆ ਉਹ ਆਪਣੇ ਆਪਣੇ ਵਾਸਤੇ, ਆਪਣਿਆਂ ਵਾਸਤੇ ਜਾਂ ਕਿਸੇ ਹੋਰ ਵਾਸਤੇ ਜਿਹੜੀ ਆ ਖੜੀ ਹੁੰਦੀ ਆ। ਔਰ ਅਜਿਹੇ ਜਿਹੜੇ ਸੂਰਮੇ ਨੇ ਜਿਹੜੇ ਗੁਰੂ ਕੇ ਬਾਗ ਜਿੱਦਾਂ ਸੇਵਾ ਕਰ ਰਹੇ ਨੇ ਹੁਣ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਜੀ, ਅਜਿਹੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਹੁਣ ਕਮਾਲ ਸਾਂਭੀ ਹੈ ਤੇ ਜਿਹੜੀ ਇਹ ਜਿਹੜੇ ਬੰਨ ਨੇ ਇਹਨਾਂ ਨੂੰ ਪੂਰਨ ਦੀ ਜਿਹੜੀ ਆ ਉਹ ਜਿਹੜੀ ਜਿਹੜੀ ਕੰਮ ਸ਼ੁਰੂ ਕੀਤਾ ਹੈ, ਕਾਰ ਸ਼ੁਰੂ ਕੀਤੇ। ਔਰ ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਭਾਰਤ ਪਾਕ ਸਰਹੱਦ ਤੋਂ Ajnala ਤੋਂ ਸ਼ਾਹ ਸ਼ਰਮਾ ਰਿਪੋਰਟ।